ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਸਾਉਣ ਵਾਲੀ ਫੈਮਿਲੀ daakufamily ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਬੀਤੇ ਕੁਝ ਦਿਨ ਪਹਿਲਾਂ ਲਵਪ੍ਰੀਤ ਦਾ ਵਿਆਹ ਸਰਵਪ੍ਰੀਤ ਨਾਮ ਦੀ ਕੁੜੀ ਨਾਲ ਹੋਇਆ ਹੈ ਅਤੇ ਫਾਈਨਲੀ ਤੌਰ ਤੇ ਲਵਪ੍ਰੀਤ ਨੇ ਆਪਣੀ Wife ਦਾ Face Raveal ਕਰ ਦਿੱਤਾ ਹੈ। ਲਵਪ੍ਰੀਤ ਨੇ ਆਪਣੀ Wife ਦੀਆਂ ਬਹੁਤ ਸਾਰੀਆਂ ਫੋਟੋਜ਼ ਐਂਡ ਵੀਡੀਓਜ਼ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਅਤੇ ਇਸ ਤੋਂ ਇਲਾਵਾ ਲਵਪ੍ਰੀਤ ਨੇ ਆਪਣੇ ਪ੍ਰੀ ਵੈਡਿੰਗ ਸ਼ੂਟ ਦੀ ਵੀਡੀਓ ਸਾਰਿਆਂ ਨਾਲ ਸਾਂਝੀ ਕੀਤੀ, ਜਿੱਥੇ ਕਿ ਲੋਕਾਂ ਨੇ ਭਰ ਭਰ ਕੇ ਕਮੈਂਟ ਕੀਤੇ ਕਿ ਉਹਨਾਂ ਦੀ Wife Neeru Bajwa ਵਰਗੀ ਲੱਗਦੀ ਹੈ ਅਤੇ ਉਹਨਾਂ ਦੀ Wife ਬਹੁਤ ਜ਼ਿਆਦਾ ਸਿੰਪਲ ਹੈ। ਅਤੇ ਕਈ ਲੋਕਾਂ ਨੇ ਲਵਪ੍ਰੀਤ ਨੂੰ ਕਿਹਾ ਕਿ ਉਹਨਾਂ ਦੀ Wife ਅਮਰ ਦੀ Wife ਨਾਲੋਂ ਕਿਤੇ ਜ਼ਿਆਦਾ ਸੋਹਣੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਕੁਝ ਦਿਨ ਪਹਿਲਾਂ ਹੀ Amar devgan ਦਾ ਵਿਆਹ ਹੋ ਕੇ ਹਟਿਆ ਹੈ। ਸੋ ਇਸ ਦੇ ਚਲਦੇ ਕਈ ਲੋਕ ਇਹਨਾਂ ਦੋਹਾਂ ਦੀਆਂ ਜੋੜੀਆਂ ਵਿੱਚ ਕਮੀਆਂ ਲੱਭਦੇ ਪਏ ਨੇ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਦਾਂ ਦੀਆਂ ਹੋਰ ਅਪਡੇਟਸ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।